ਉਹ ਪਹਿਲਾਂ ਮੈਂ ਗੱਲ ਦੱਸਾਂ ਕਿਸੇ ਨੇ ਸੜਕ ਨਹੀਂ ਕਿਈ ਕੁਝ ਨਹੀਂ ਕਰਿਆ ਜੇ ਕੋਈ ਕਿਸਾਨ ਹੈਗੇ ਸੀਗੇ ਚਾਹੇ ਉਹਨਾਂ ਨੇ ਮਾਰੇ ਮੋਟੇ ਕਾਲੇ ਝੰਡੇ ਦਿਖਾਤੇ ਬਾਹਰ ਖੜਕੇ ਵਿਰੋਧ ਕਰਿਆ ਸੜਕ ਤੋਂ ਪਾਸੇ ਉਹ ਕਿ ਕਿਸੇ ਨੇ ਘਰਾਉਣੀ ਕਿਰਿਆ ਪਰ ਮੋਦੀ ਤਾਂ ਮੁੜ ਕੇ ਆਇਆ ਸੀ ਉਦੋਂ ਉੱਥੇ ਇਕੱਠ ਨਹੀਂ ਹੋਇਆ ਸੀ ਸਾਰੀਆਂ ਕੁਰਸੀਆਂ ਖਾਲੀ ਪਈਆਂ ਦੀਆਂ ਕੋਈ ਲੋਕਾਂ ਦਾ ਸ਼ਾਹ ਨਹੀਂ ਸੀ ਕਿ ਇੱਥੇ ਮੋਦੀ ਆਊਗਾ ਬਿਲਕੁਲ ਨਹੀਂ ਤਾਰਾ ਚੋਂ ਮੁਰਨਾ ਪੈ ਗਿਆ ਜਦੋਂ ਇਕੱਠ ਨਹੀਂ ਫਿਰ ਲੀਡਰ ਜਾਂਦਾ ਨਹੀਂ ਹੁੰਦਾ ਇਹ ਇਸ ਸਰਕਾਰ ਦੀ ਹੀ ਸੈਂਟਰ ਸਰਕਾਰ ਦੀ ਨੀਂਦਿਆ ਕਰਦੇ ਆ ਜੇ ਸੈਂਟਰ ਸਰਕਾਰ ਨੇ ਪਰਚਾ ਦਰਜ ਕਰਾਇਆਗਾ ਮਾੜੀ ਗੱਲ ਹੈ ਕਿਸਾਨ ਇੱਕ ਸੰਘਰਸ਼ ਕਰਦੇ ਨੇ ਆ ਵਾਜ਼ਾ ਤੇ ਜੇ ਪੰਜਾਬ ਸਰਕਾਰ ਨੇ ਪਰਚਾ ਦਰਜ ਕੀਤਾ ਸੈਂਟਰ ਸਰਕਾਰ ਦੇ ਕਿਹਨ ਤੇ ਫੇਰ ਭਗਵਾਨ ਤੇ ਇਸ ਗੱਲ 'ਚ ਘਿਰੂ ਆ ਮਾਰੀ ਗੱਲ ਕੀਤੀ ਐ ਉਸ ਮੌਕੇ ਚੰਨੀ ਮੁੱਖ ਮੰਤਰੀ ਸੀਗਾ ਮੁੱਖ ਮੰਤਰੀ ਚੰਨੀ ਨੇ ਕਿਸੇ ਦੇ ਪਰਚਾ ਕੋਈ ਦਰਜ ਨਹੀਂ ਕਰਿਆ ਸਿਰ ਜੋ ਕੁਸਮਾੜਾ ਮੋਟਾ ਸੈਂਟਰ ਘੜਦੀ ਦੀ ਚਿੱਟਾ ਜਵਾਬ ਦੇਤਾ ਤਾਂ ਅਸੀਂ ਇਹ ਕਹਿੰਦੇ ਆ ਕਿ ਬਹੁਤ ਵੱਡਾ ਧੱਕਾ ਐ ਮਾਰੀ ਗੱਲ ਕਰੀਏ ਕਿਸੇ ਲੀਡਰ ਨੂੰ ਕੋਈ ਮਾਰਨ ਦਾ ਰੱਬਾ ਨਹੀਂ ਅਸੀਂ ਨਾਰੇ ਲਾ ਸਕਦੇ ਆ ਅਸੀਂ ਝੰਡੇ ਕਾਲੇ ਝੰਡੇ ਦਿਖਾ ਸਕਦੇ ਆਂਗੇ ਅਸੀਂ ਵੇਖ ਕੇ ਸ਼ਾਂਤਮਈ ਅਵਧਾ ਦੋਲਣ ਕਰ ਸਕਦੇ ਹਾਂ ਮੈਂ ਦੋਨੋਂ ਸਰਕਾਰਾਂ ਦੀ ਨਿੰਦਿਆ ਕਰਦਾ ਜੇ ਉਹਨਾਂ ਤੇ ਪਰਚਾ ਪਾ ਦਿੱਤਾ ਛੇਤੀ ਛੇਤੀ ਉਹ ਪਰਚੇ ਵਾਪਸ ਲਵੇ ਤੇ ਨਹੀਂ ਇਸ ਮੁੱਦੇ ਤੇ ਜੋ ਜਥੇਵੰਦੀਆਂ ਅਸੀਂ ਉਹਦੀ ਹਮਾਇਤ ਕਰਾਂਗੇ ਮੇਰਾ ਖਿਆਲ ਆ ਜਦੋਂ ਅਵਧਾ ਚੱਲਦਾ ਠੀਕ ਚੱਲਣ ਡੱਲੇ ਵਾਲਾ ਸਾਹਿਬ ਵੀ ਬੈਠਾ ਸੀ ਸਾਡੀਆਂ ਸਾਰੀਆਂ ਜਥੇਵੰਦੀਆਂ ਅਸੀਂ ਉਹਦੀ ਚਿੰਤਾ ਕਰ ਜੀਏ ਸਾਡੇ ਵੀ ਡੱਲੇ ਜਾਨ ਨੂੰ ਹਜੇ ਵੀ ਖਤਰਾ ਹੀ ਹੈ ਜੇ ਆਪਾਂ ਬੁੱਝ ਲਈਏ ਚਲੋ ਉਹ ਤਾਂ ਉਸ ਜਥੇ ਦੀ ਬੰਦੀ ਦੀ ਪਾਲਸੀ ਆ ਵੀ ਕਿਹੜੇ ਤਰੀਕੇ ਨਾਲ ਲੜਨਾ ਹੈ ਨਾ ਇਹ ਨੂੰ ਮੈਂ ਗਲਤ ਕਹਾਣਾ ਮੈਂ ਠੀਕ ਹਾਂ ਉਹ ਆਪੋ ਦੀ ਪਾਲਸੀ ਵਰਤਦੇ ਨੇ ਜਿ세 ਬੰਦਿਆਂ ਲੜ ਰਹੇ ਨੇ ਲੋਕ ਅੰਦੋਲਨ ਜੀ ਨਾਲ ਲੋਕਾਂ ਦੀ ਹਮਦਰਦੀ ਹੈਗੀ ਹੈ ਵਧੀਆ ਜੇ ਗੱਲਬਾਤ ਕਿਤੇ ਵੀ ਕਰਦੇ ਆਂਗੇ ਤੇ ਅਸੀਂ ਵੀ ਮੋਗੇ ਵਿੱਚ ਵੱਡੀ ਰੈਲੀ ਕਰਕੇ ਲਾਲ ਕਰ ਸਕਤੀਗਾ ਵੀ ਰਲ ਕੇ ਲੜਾਂਗੇ ਪਰ ਸਾਡੀਆਂ ਮੇਰਾ ਖਿਆਲ ਹੈ ਕੱਲ ਨੂੰ ਫਿਰ ਮੀਟਿੰਗ ਹੋਣ ਜਾ ਰਹੀ ਹੈਗੀ ਉਹਦੇ ਵਿੱਚ ਕੀ ਗਾਹ ਸ਼ਟਾ ਨਿਕਲਦਾਗਾ ਸਾਡੀ ਆਪਦੇ ਮੋਰਚੇ ਦੀ ਮੀਟਿੰਗ ਹੋਏ ਸਾਡੀ ਛੇ ਮੈਂਬਰੀ ਕਮੇਟੀ ਜਾਊਗੀ ਕਾਹਾਂ ਕੀ ਫੈਸਲਾ ਲੈਂਦੇ ਨੇਗੇ ਕਿਹੜੀ ਦਿਰ ਕਿਤਾ ਦੋਲਣ ਚਲਾਉਣਾ ਉਹਨਾਂ ਦੀ ਰਾਏ ਨਾਲ ਚਲਾਇਆ ਜਾਊਗਾ ਰੋਣੂ ਸਿੰਘ ਮਾਨਸਾ ਨੇ ਪੱਗ ਦਾ ਤੇ ਕੱਪੜਿਆਂ ਦਾ ਰੰਗ ਕਾਲਾ ਕਿਉਂ ਕਰਤਾ ਪੱਗ ਕਿਉਂ ਚੇਂਜ ਕਰ ਦਿੱਤੀ ਪੱਗ ਮੈਂ ਐਸੇ ਚੇਂਜ ਕਰਤੀ ਜਦੋਂ ਅਸੀਂ ਉਦੋਂ ਗਏ ਸੀ ਭਗਵੰਤਵਲੇ ਮਤਲਬ ਸਿੱਧਰਨਾ ਅਸੀਂ ਫੈਸਲਾ ਕਰਿਆ ਸੀ ਮੇਰੀ ਜਥੇਬੰਦੀ ਨੇ ਜਿਹੜੀ ਸਾਡੀ ਮਾਨਸਾ ਦੀ ਟੀਮ ਸੀ ਸਾਰੇ ਕਾਲੀਆਂ ਪੱਗਾਂ ਮੰਨ ਲਏ ਜਦੋਂ ਉੱਥੇ ਸਾਨੂੰ ਚੰਡੀੜ ਚ ਬਣ ਨਹੀਂ ਦਿੱਤਾ ਸੀਗਾ ਉਦੋਂ ਹੀ ਮੈਂ ਕਾਲੀ ਪੱਗ ਮੰਨ ਕੇ ਸੀ ਮੈਂ ਜਿਹੜਾ ਹੁਣ ਚੱਲਦਾ ਦੋਲਣਾ ਉਸ ਰੋਸ ਵਜੋਂ ਵੀ ਕਿਉਂ ਨਹੀਂ ਸਰਕਾਰ ਸੈਂਟਰ ਸਰਕਾਰ ਮੰਗਾ ਮੰਨਦੀ ਜਾਂ ਕਰਨਾ ਸਰਕਾਰ ਮੰਗਾਂ ਦੀ ਮੰਦੀ ਜਿੰਨਾ ਚਿਰ ਉਹ ਅਧੋਲਣ ਚੱਲੂਗਾ ਤਾਂ ਮੈਂ ਨਜ਼ਰ ਕਾਲੀ ਪੱਗ ਰੱਖੂਗਾ ਇੰਨੀ ਮੈਂ ਹਮਾਇਤ ਕਰ ਰਿਹਾ ਧੋਲਣ ਦੀ ਬੜੀ ਤਦਾਦ ਦੇ ਵਿੱਚ ਕਿਸਾਨ ਨੇ ਜਿਹੜੇ ਪਿੰਡਾਂ ਦੇ ਵਿੱਚੋਂ ਖਨੌਰੀ ਵੱਲ ਤੋਂ ਜਾਣ ਲੱਗੇ ਨੇ ਜਾਣਾ ਚਾਹੀਦਾ ਜਾਣਾ ਚਾਹੀਦਾ ਜ਼ਰੂਰ ਜਾਣਾ ਚਾਹੀਦਾ ਜਦੋਂ ਜਥੇਬੰਦੀਆਂ ਦਾ ਤਾਲ ਮਿਲੇਗਾ ਫਿਰ ਜਥੇਬੰਦੀਆਂ ਲੀਡਰ ਵੀ ਜਾਣਗੇ ਜਦੋਂ ਕੋਈ ਸੰਮਤੀ ਬੈਗੀ ਮੀਟਿੰਗਾਂ ਚੱਲਦੀਆਂ ਜੇ ਸੰਮਤੀ ਬੈਗੀ ਤਾਂ ਸਾਰੇ ਲੀਡਰ ਵੀ ਜਾਣਗੇ ਅਜੇ ਹੋਰ ਕਿੰਨੀਆਂ ਮੀਟਿੰਗਾਂ ਹੋਣੀਆਂ ਜੀ ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਹੋ ਚੁੱਕੀਆਂ ਆ ਮੈਂ ਵੀ ਇਹ ਗੱਲ ਸੋਚਦਾ ਮੀਟਿੰਗ ਤੋਂ ਮੀਟਿੰਗ ਹੀ ਨਿਕਲਦੀ ਹੈਗਾ ਕੋਈ ਫੈਸਲਾ ਨਹੀਂ ਹੁੰਦਾ ਠੀਕ ਹੈ ਨਾ ਗੱਲ ਜਿਵੇਂ ਉਹ ਸਾਫੀਆਂ ਨਾਲ ਮੀਟਿੰਗ ਹੋਈ ਸੀਗੀ ਉਹਨਾਂ ਨੇ ਦੁਬਾਰੇ ਪਹਿਲਾਂ ਮੀਟਿੰਗ 15 ਤਾ ਫੇਰ ਮੀਟਿੰਗ ਸਮਝ ਲੈ ਵੀ 13 ਦੀ ਕਰ ਲਈਗੀ 13 ਦੀ ਮੀਟਿੰਗ ਤੋਂ ਦੁਬਾਰੀ ਫੈਸਲਾ ਹੋ ਗਿਆ ਵੀ 18 ਦੀ ਮੀਟਿੰਗ ਕਰਾਂਗੇ ਪਰ ਉਹ ਸਾਥੀਆਂ ਨੇ 111 ਦਾ ਜਥਾ ਸਾਡੇ ਵਾਲੀ ਮੋਰਚ ਦੀ ਕੂਰਿਆ ਨੇ ਲਈ ਫੇਰ 111 ਦਾ ਜਥਾ ਮਤਲਬ ਉਹਨੇ ਫੇਰ ਬਹੱਦਾ ਜਿਵੇਂ ਅੱਜ ਪਨੀਰ ਨੇ ਫੇਰ ਐਲਾਨ ਕਰਿਆ ਕੋਈ ਸਾਡੀ ਰਾਏ ਨਹੀਂ ਲੀਨਨਗੀ ਕੱਲ ਦੀ ਮੀਟਿੰਗ ਦਾ ਫੈਸਲਾ ਹੁੰਦਾ ਕੀ ਕਰਨਾ ਉਹਨਾਂ ਨੇ ਕਹਿੰਦਾ ਵੀ ਇੱਕ ਇੱਕ 101 ਬੰਦਾ ਅਸੀਂ ਫੇਰ ਭੇਜਾਂਗੇ ਵੀ ਇਹ ਚ ਕੰਮ ਉਹਨੂੰ ਸਾਂਝਾ ਚਲਾਉਣਾ ਹੈ ਤਾਂ ਹਰ ਇੱਕ ਕਿਸਾਨ ਲੀਡਰ ਦੀ ਵਰਕਰਾਂ ਦੀ ਵੀ ਰੈਲੀ ਜਾਂਦੀ ਜਾਂਦੀ ਹੈ ਰਲ ਕੇ ਚੱਲਣ ਦਾ ਫਾਇਦਾ ਫੇਰ ਹੁੰਦਾ ਜੇ ਖੱਟੇ ਹੋਣ ਦਾ ਜੇ ਸਾਰੇ ਰਾਏ ਰਾਣ ਚਾਹਾਂਗੇ। ਬਾਦ ਦੀ ਕੰਗਣਾ ਨਾਉਂ ਦੀ ਫਿਲਮ ਵੀ ਲੀਡ ਹੋ ਚੁੱਕੀ ਹੈ ਪੰਜਾਬ 'ਚ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਹੈ। ਕੰਗਣਾ ਪਹਿਲਾ ਬਿਆਨਾਂ ਦੇ ਵਿੱਚ ਵੀ ਵਾਦ-ਵਵਾਦ ਚ ਰਹੀ ਹੈ। ਅਸੀਂ ਕਹਿੰਦੇ ਆਂ ਵੀ ਉਹ ਫਿਲਮ ਨਹੀਂ ਚਲੋਣੀ ਚਾਹੀਦੀ ਕੱਲੇ ਪੰਜਾਬ 'ਚ ਨਹੀਂ ਸਾਰੇ ਭਾਰਤ ਦੇ ਪੱਧਰ ਤੇ ਚਲੋਣੀ ਚਾਹੀਦੀ। ਸਿੱਖ ਬਾੜ ਵੀ ਰਹਿੰਦੇ ਨੇ ਕਿ ਜਿਹੜੀ ਚੀਜ਼ ਕੋਈ ਵਾਦ-ਵਵਾਦ ਵਾਲੀ ਆ ਉਹ ਸੈਂਟਰ ਸਰਕਾਰ ਹੋਵੇ ਪੰਜਾਬ ਸਰਕਾਰ ਹੋਵੇ ਉਹਨੂੰ ਰੋਕਣਾ ਚਾਹੀਦਾ ਹੈਗਾ। ਅਸੀਂ ਬੇਨਤੀ ਕਰਦੇ ਆਂ ਫਿਲਮ ਨੂੰ ਜਮੇ ਖਤਮ ਕਰ ਦੇਣ ਕਿਤੇ ਨਹੀਂ ਚੱਲਣ ਦੇਣੀ ਚਾਹੀਦੀ। ਇਹ ਸਿੱਖ ਭਾਵਨਾ ਮੰਨ ਇੱਕ ਵੱਡੀ ਛੱਟ ਵੱ ਹੁਣ ਜੇ ਕੋਈ ਕਿਸੇ ਦੇ ਖਿਲਾਫ ਚਲਾਵੇ ਜਿਮਾੜੀ ਗੱਲ ਆ ਗਈ ਨਹੀਂ ਚਲਾਉਣੀ ਚਾਹੀਦੀ ਫਿਲਮ ਬਿਲਕੁਲ ਰੋਕ ਕਰ ਦੇਣੀ ਚਾਹੀਦੀ ਹੈ